PUNJAB TOP NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਚਰਨਜੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਜਲੰਧਰ ਗੁਰੂ ਤੇਗ ਬਹਾਦਰ ਨਗਰ ਮਾਰਕੀਟ ਵੈਲਫੇਅਰ ਐਸੋਸੀਏਸ਼ਨ ਵੱਲੋਂ ਮੇਅਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਪਿਛਲੇ ਕਾਫੀ ਸਮੇਂ ਤੋਂ ਲਤੀਫਪੁਰਾ ਦਾ ਰਸਤਾ ਬੰਦ ਹੋਣ ਕਰਕੇ ਸਵੇਰ ਤੋਂ ਸ਼ਾਮ ਤੱਕ ਟ੍ਰੈਫਿਕ ਦੀ ਕਾਫੀ ਸਮੱਸਿਆ ਰਹਿੰਦੀ ਹੈ, ਜਿਸ ਕਾਰਨ ਮਾਰਕੀਟ ਦੇ ਸਾਰੇ ਦੁਕਾਨਦਾਰਾਂ ਦਾ ਕਾਰੋਬਾਰ ਠੱਪ ਹੈ। ਲਤੀਫਪੁਰਾ ਦਾ ਰਸਤਾ ਬੰਦ ਹੋਣ ਕਰਕੇ ਜੀਟੀਬੀ ਗੁਰਦੁਆਰਾ ਸਾਹਿਬ ਅਤੇ ਇਨੋਸੈਂਟ ਸਕੂਲ ਅਤੇ ਨਾਲ ਲੱਗਦੀਆਂ ਕਲੋਨੀਆਂ ਦਾ ਇਹੀ ਇੱਕ ਰਸਤਾ ਹੈ, ਜਿਸ ਕਰਕੇ ਰੋਜ਼ਾਨਾ ਟ੍ਰੈਫਿਕ ਦੀ ਸਮੱਸਿਆ ਰਹਿੰਦੀ ਹੈ ਅਤੇ ਰੋਜ਼ਾਨਾ 4 ਤੋਂ 5 ਐਕਸੀਡੈਂਟ ਹੁੰਦੇ ਹਨ ਅਤੇ ਲੜਾਈ ਝਗੜਾ ਵੀ ਰਹਿੰਦਾ ਹੈ। ਉਹਨਾਂ ਨੇ ਕਿਹਾ ਹੈ ਲਤੀਫਪੁਰਾ ਦਾ ਰਸਤਾ ਜਲਦ ਤੋਂ ਜਲਦ ਖੋਲ੍ਹਿਆ ਜਾਵੇ ਤੇ ਲੱਕੀ ਓਬਰਾਏ ਜੀ ਦਾ ਕਹਿਣਾ ਹੈ ਇਸ ਦੇ ਬਾਰੇ ਟ੍ਰੈਫਿਕ ਇੰਚਾਰਜ ਨਾਲ ਵੀ ਗੱਲ ਕੀਤੀ ਜਾਵੇਗੀ ਅਤੇ ਉਹਨਾਂ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਜਾਏਗਾ ਕਿ ਇਸ ਏਰੀਏ ਦੇ ਵਿੱਚ ਦੋ ਮੁਲਾਜ਼ਮਾਂ ਦੀ ਡਿਊਟੀ ਲਗਾਈ ਜਾਵੇ ਤਾਂ ਕਿ ਸਕੂਲ ਜਾਣ ਵਾਲੇ ਅਤੇ ਗੁਰਦੁਆਰਾ ਸਾਹਿਬ ਜਾਣ ਵਾਲਿਆਂ ਨੂੰ ਕਿਸੇ ਕੀਮਤ ਦੀ ਤੰਗੀ ਨਾ ਆਵੇ।
ਹਾਂਜੀ ਸਰ, ਜਿਹੜਾ ਇੱਕ ਮੰਗ ਪੱਤਰ ਦਿੱਤਾ ਉਹਦੇ ਬਾਰੇ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਲੱਕੀ ਓਬਰਾਏ, ਆਮ ਆਦਮੀ ਪਾਰਟੀ ਵਾਰਡ ਨੰਬਰ 35 ਤੋਂ। ਅੱਜ ਦਾ ਮੰਗ ਪੱਤਰ ਆਪਾਂ ਇਸ ਵਿਸ਼ੇ ਦਿੱਤਾ ਮੇਅਰ ਸਾਹਿਬ ਨੂੰ। ਤੁਸੀਂ ਦੇਖ ਰਹੇ ਹੋ ਸਾਡੇ ਪਿੱਛੇ ਕਿੰਨਾ ਜਾਮ ਹੈ। ਇਹ ਲਤੀਫਪੁਰੇ ਦੀ ਰੋਡ ਜਦੋਂ ਦੀ ਬੰਦ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਸਾਡੀ ਗੁਰੂ ਤੇਗ ਬਹਾਦਰ ਨਗਰ ਮਾਰਕੀਟ ਦਾ ਬਹੁਤ ਬੁਰਾ ਹਾਲ ਹੈ। ਅੱਜ ਮਾਨਯੋਗ ਮੇਅਰ ਸਾਹਿਬ ਨੂੰ ਤੇ ਆਪਣੇ ਮੈਡਮ ਰਾਜਵਿੰਦਰ ਕੌਰ ਥਿਆੜਾ ਜੀ ਨੂੰ ਆਪਾਂ ਮਿਲਣਾ ਸੀ। ਮੇਅਰ ਸਾਹਿਬ ਨੂੰ ਮਿਲੇ, ਮੈਡਮ ਰਾਜਵਿੰਦਰ ਕੌਰ ਥਿਆੜਾ ਇਲੈਕਸ਼ਨਾਂ ਕਰਕੇ ਬਿਜ਼ੀ ਸੀਗੇ ਤੇ ਮੇਅਰ ਸਾਹਿਬ ਨੂੰ ਆਪਾਂ ਮਿਲ ਕੇ ਆਏ ਆ, ਮੰਗ ਪੱਤਰ ਦੇ ਕੇ ਆਏ, ਜਿਹਦੇ ਵਿੱਚ ਆਪਾਂ ਦੱਸਿਆ ਵੀ ਸਾਨੂੰ ਪਿਛਲੇ ਜਦ ਦਾ ਲਤੀਫਪੁਰੇ ਦਾ ਰੋਡ ਬੰਦ ਹੋਇਆ, ਉਦੋਂ ਤੋਂ ਲੈ ਕੇ ਹੁਣ ਤੱਕ ਇਸ ਮਾਰਕੀਟ ਦੀ ਬੜੀ ਪ੍ਰੋਬਲਮ ਹੈ, ਕਿਉਂਕਿ ਟ੍ਰੈਫਿਕ ਦੀ ਇੰਨੀ ਜ਼ਿਆਦਾ ਸਮੱਸਿਆ ਹੋ ਗਈ ਜਿਹਦੀ ਵਜ੍ਹਾ ਨਾਲ ਸਾਡੀ ਮਾਰਕੀਟ ਦੇ ਵਿੱਚ ਗਾਹਕ ਨਹੀਂ ਆ ਕੇ ਖੜਾ ਹੋ ਸਕਦਾ ਦੁਕਾਨਾਂ ਦੇ, ਕਿਉਂ ਇੱਕ ਇਹ ਏਸੀ ਰੋਡ ਤੋਂ ਸਵੇਰੇ ਇਨੋਸੈਂਟ ਹਾਰਟ ਸਕੂਲ ਨੂੰ ਵੀ ਸਾਰੇ ਬੱਚੇ ਲੰਘਦੇ ਨੇ, ਜਿਹੜੀ ਕਮਰਸ਼ੀਅਲ ਬੱਸਾਂ ਨੇ ਉਹ ਵੀ ਇੱਥੋਂ ਹੀ ਲੰਘਦੀਆਂ ਨੇ। ਰੋਡ ਬਹੁਤ ਛੋਟਾ ਜਿਹਾ ਇਹ ਵਾਲਾ, ਜਿਹਦੇ ਕਰਕੇ ਇੱਥੇ ਰੋਜ਼ ਸਵੇਰੇ ਕਲੇਸ਼ ਹੁੰਦਾ, ਕੋਈ ਨਾ ਕੋਈ ਐਕਸੀਡੈਂਟ ਹੁੰਦਾ, ਡੇਲੀ ਦੀ ਗੱਲ ਹੈ, ਤੇ ਜਿਹਦੇ ਕਰਕੇ ਸਾਨੂੰ ਮਾਰਕੀਟ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਆਪਾਂ ਉਹਨਾਂ ਨੂੰ ਇਹੀ ਮੰਗ ਕੀਤੀ ਹੈ ਵੀ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ ਤਾਂ ਜੋ ਜਿਹੜੀ ਸਾਨੂੰ ਸਮੱਸਿਆ ਆ ਰਹੀ ਹੈ ਦੁਕਾਨਦਾਰ ਨੂੰ, ਉਹ ਸੋਲਵ ਕੀਤੀ ਜਾਵੇ।
ਮੇਅਰ ਸਾਹਿਬ ਨੇ ਕੀ ਕਿਹਾ?
ਮੇਅਰ ਸਾਹਿਬ ਨੇ ਇਹ ਕਿਹਾ ਵੀ ਉਹ ਜਲਦੀ ਤੋਂ ਜਲਦੀ ਦਾ ਹੱਲ ਕਰੂਗੇ, ਕਿਉਂਕਿ ਪਿੱਛੇ ਮੈਨਬਰੋ ਚੌਂਕ ਦੇ ਵਿੱਚ ਵੀ ਤੁਹਾਨੂੰ ਪਤਾ ਹੈ ਪਾਣੀ ਦੀ ਪਾਈਪਾਂ ਪੈ ਰਹੀਆਂ ਨੇ। ਉਹ ਵੀ ਪਿਛਲੇ ਹਫਤੇ ਆਪਾਂ ਕਹਿ ਗਏ ਸੀ ਤਾਂ ਉਹਨਾਂ ਨੇ ਕੰਮ ਥੋੜੀ ਸਪੀਡ ਨਾਲ ਕਰਨਾ ਸ਼ੁਰੂ ਕਰਤਾ ਵਾ। ਤੇ ਜਿਹੜੀ ਮੈਨਬਰੋ ਚੌਂਕ ਵਾਲੀ ਰੋਡ ਬੰਦ ਹੋਈ ਸੀਗੀ, ਜਿੱਥੇ ਪੈਪ ਪਈ ਹੋਈ ਸੀ, ਉਹ ਵੀ ਕੱਲ ਆਪਾਂ ਮੇਅਰ ਸਾਹਿਬ ਨੂੰ ਬੇਨਤੀ ਕੀਤੀ ਪਰਸੋਂ ਚੌਥ, ਤੇ ਉਹਨਾਂ ਨੇ ਉਹ ਕੰਮ ਸਪੀਡ ਨਾਲ ਕਰਾ ਕੇ ਉਹ ਰਸਤਾ ਥੋੜਾ ਖੁਲਾਤਾ। ਪਿਛਲੇ ਹਫਤੇ ਉਹ ਵੀ ਰਸਤਾ ਬੰਦ ਸੀਗਾ, ਜਿਹਦੇ ਕਰਕੇ ਤੇ ਹੋਰ ਜ਼ਿਆਦਾ ਬੁਰਾ ਹਾਲ ਹੋ ਗਿਆ ਸੀ। ਤੁਸੀਂ ਦੇਖੋ ਜਾਮ ਦੇਖੋ ਕਿੰਨਾ ਜ਼ਿਆਦਾ। ਤੇ ਉਹਦੇ ਬਾਅਦ ਇੱਥੇ ਸਾਡਾ ਇੱਕ ਸੱਜਣ ਹੈਗਾ ਦੁਕਾਨਾਂ, ਉਹ ਵੀ ਬਿਨਾਂ ਕਿਸੇ ਸਵਾਰਥ ਤੋਂ ਰੋਜ਼ ਇੱਕ ਇੱਕ ਦੋ ਦੋ ਘੰਟੇ ਇੱਥੇ ਟ੍ਰੈਫਿਕ ਕਢਾਉਂਦਾ ਰਹਿੰਦਾ ਆਪ ਹੀ।
ਤੇ ਜਿਹੜਾ ਟ੍ਰੈਫਿਕ ਦਾ ਮਾਮਲਾ, ਉਹਦਾ ਟ੍ਰੈਫਿਕ ਪੁਲਿਸ ਨੂੰ ਮਿਲੇ ਜਾ ਕੇ?
ਟ੍ਰੈਫਿਕ ਪੁਲਿਸ ਨੂੰ ਮਿਲੇ ਨਹੀਂ, ਹੁਣ ਆਪਾਂ ਟ੍ਰੈਫਿਕ ਪੁਲਿਸ ਨੂੰ ਫੋਨ ਕਰਨਾ ਵਾ ਤੇ ਆਪਣੇ ਮਾਨਯੋਗ ਐਸਐਚਓ ਸਾਹਿਬ ਨੂੰ ਵੀ ਕਹਿਣਾ ਵਾ ਵੀ ਦੋ ਬੰਦੇ ਇੱਥੇ ਸਵੇਰ ਸ਼ਾਮ ਦੇਣ, ਜਿਹੜੇ ਇੱਥੋਂ ਟ੍ਰੈਫਿਕ ਕੱਢਣ।
ਜਿਹੜਾ ਮੰਗ ਪੱਤਰ ਮੇਅਰ ਸਾਹਿਬ ਨੂੰ ਦਿੱਤਾ, ਟ੍ਰੈਫਿਕ ਪੁਲਿਸ ਨੂੰ ਵੀ ਦਿੱਤਾ ਜਾਏਗਾ?
ਹਾਂਜੀ, ਉਹ ਵੀ ਦਿੱਤਾ ਜਾਏ ਟ੍ਰੈਫਿਕ ਪੁਲਿਸ ਨੂੰ, ਤਾਂ ਜੋ ਦੋ ਬੰਦੇ ਉੱਥੇ ਲਾਣ ਵੀ ਜਿਹਦੇ ਨਾਲ ਇੱਥੇ ਜਾਮ ਨਾ ਲੱਗੇ।
ਜੇਕਰ ਮਸਲਾ ਹੱਲ ਨਹੀਂ ਹੁੰਦਾ ਫਿਰ ਅੱਗੋਂ?
ਮਸਲਾ ਨਹੀਂ, ਜੇ ਨਹੀਂ ਹੋਊਗਾ ਤਾਂ ਫਿਰ ਆਪਾਂ ਵੀ ਜਿੱਦਾਂ ਉਹ ਧਰਨਾ ਲਾ ਕੇ ਬੈਠੇ, ਫਿਰ ਆਪਾਂ ਹੀ ਬੈਠਾਂਗੇ। ਧਰਨਾ ਉਹ ਥੋੜਾ ਲਾ ਕੇ ਬੈਠੇ, ਉਹ ਤਾਂ ਖਾਲੀ ਪਈ ਸਾਰੀ ਜਗ੍ਹਾ। ਤੁਸੀਂ ਦੇਖੋ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋ ਰਿਹਾ, ਨੁਕਸਾਨ ਸਾਡਾ ਹੋ ਰਿਹਾ। ਆ ਦੇਖੋ, ਸਾਰੀ ਦੁਕਾਨਾਂ ਖਾਲੀ ਪਈਆਂ ਨੇ ਬਿਲਕੁਲ, ਸਿਰਫ ਕਾਹਦੇ ਕਰਕੇ ਵੀ ਕਸਟਮਰ ਨੂੰ ਆਉਣ ਦਾ ਰਸਤਾ ਹੈ ਨਹੀਂਗਾ। ਆ ਤੁਸੀਂ ਕਿੰਦਰ ਖੜੇ, 1 ਮਿੰਟ ਵੀ ਜਾਮ ਹੈਗਾ, ਕਮਰਸ਼ੀਅਲ ਵਾਹੀਕਲ ਨੇ, ਆ ਦੇਖੋ, ਸਾਰੇ ਕਮਰਸ਼ੀਅਲ ਵਾਹੀਕਲ ਨੇ ਇੱਥੇ ਜਿਹੜੇ ਲੰਘਣ ਦੇ ਨੇ।
ਲਤੀਫਪੁਰਾ ਵਾਸੀਆਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ?
ਨਹੀਂ, ਲਤੀਫਪੁਰਾ ਵਾਸੀਆਂ ਨਾਲ ਸਾਡੀ ਕਾਹਦੀ ਗੱਲਬਾਤ ਹੋਣੀ? ਅਸੀਂ ਥੋੜਾ ਉਹਨਾਂ ਦਾ ਕੋਈ ਹੱਲ ਕਰ ਸਕਦੇ ਆ। ਉਹਨਾਂ ਦਾ ਹੱਲ ਤੇ ਵੱਡੇ ਲੈਵਲ ਤੇ ਹੋਣਾ। ਆਪਾਂ ਇਹ ਕਹਿੰਦੇ ਵੀ ਉਹਨਾਂ ਦਾ ਹੱਲ ਹੋਵੇ, ਜੋ ਵੀ ਕਰਨਾ ਉਹਨਾਂ ਦਾ ਹੱਲ ਕਰਨ, ਤਾਂ ਜੋ ਉਹ ਵੀ ਆਪਣੇ ਘਰਾਂ 'ਚ ਜਾਣ ਤੇ ਅਸੀਂ ਵੀ ਦੁਕਾਨਦਾਰ ਜਿਹੜੇ ਆ ਸੁੱਖ ਦਾ ਸਾਹ ਲੈ ਪਾਈਏ।
ਠੀਕ।